ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ ਤੇ ਭਾਈ ਪਾਰਸ ਸਿੰਘ ਜੀ ਸ੍ਰੀ ਅੰਮ੍ਰਿਤਸਰ ਤੋਂ ਗੱਤਕਾ ਅਖਾੜਾ, ਮੰਗਾ ਸਿੰਘ ਧੀਰਪੁਰ ਵਾਲੇ, ਭਾਈ ਮਨਦੀਪ ਸਿੰਘ ਅੰਮ੍ਰਿਤਸਰ ਤੋਂ ਤੇ ਸਾਡੇ ਨਿਹੰਗ ਸਿੰਘ ਫੌਜਾਂ ਹਰਜਿੰਦਰ ਸਿੰਘ ਜਿੰਦਾ ਤੇ ਅਰਵਿੰਦਰ ਸਿੰਘ ਜੀ, ਜਿਹੜੇ ਇੱਥੇ ਸਿੰਘ ਆਏ ਸਨ ਇਸ ਪਿੰਡ ਵਿੱਚ, ਪਿੰਡ ਦਾ ਨਾਂ ਹੈਗਾ ਵਾ ਕਾਲਾ ਬਾਹੀਆਂ। ਇਸ ਕਾਲਾ ਬਾਹੀਆਂ ਵਿੱਚ ਵੀ ਗੁਰੂ ਘਰ ਪਿੰਡ ਵਿੱਚ ਵੀ ਦੋ ਤਿੰਨ ਨੇ। ਇੱਕ ਡੇਰਾ ਬਣਿਆ ਵਾ ਸੰਤ ਬਾਬਾ ਓਂਕਾਰ ਨਾਥ ਜੀ ਦੇ ਨਾਂ ਤੇ। ਇੱਥੇ ਲੋਕ ਬਹੁਤ ਸ੍ਰੀ ਅਖੰਡ ਪਾਠ ਸਾਹਿਬ ਕਰਾਉਂਦੇ ਨੇ। ਤੇ ਥੋੜ੍ਹੇ ਦਿਨ ਪਹਿਲਾਂ 18 ਤਰੀਕ ਨੂੰ, 18 ਜਿਹੜੀ 25 ਆ ਹੁਣੀ ਲੰਘੀ ਹੈ, ਥੋੜ੍ਹੇ ਦਿਨ ਪਹਿਲਾਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਸਨ ਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਵਿੱਚ ਪਾਠੀ ਸਿੰਘ ਜਿਹੜੇ ਬੈਠੇ ਸਨ, ਕਿਉਂਕਿ ਮਰਜ਼ਾਦਾ ਕਿ ਮੈਂ ਸੰਗਤ ਨੂੰ ਮੀਡੀਆ ਰਾਹੀਂ ਦੱਸਣਾ ਚਾਹੁੰਦਾ ਕਿ ਜਦੋਂ ਵੀ ਸ੍ਰੀ ਅਖੰਡ ਪਾਠ ਸਾਹਿਬ ਕਰਾਉਣਾ ਹੋਵੇ ਆ ਤੇ ਆਪਾਂ ਜਿਹੜੀ ਸਾਡੀ ਮਰਜ਼ਾਦਾ ਪੁਰਾਤਨ ਚੱਲਦੀ ਆ ਰਹੀ ਹੈ ਕਿ ਪੰਜ ਸ੍ਰੀ ਅਖੰਡ ਪਾਠ ਸਾਹਿਬ ਉਹ ਕਰਦੇ ਹੁੰਦੇ ਸਨ। ਹੁਣ ਮਾਇਆ ਦੇ ਲਾਲਚ ਵਸ ਆ ਕੇ ਆ ਕਈ ਲੋਕ ਕਹਿੰਦੇ ਕਿ ਅਸੀਂ ਤਿੰਨ ਸ੍ਰੀ ਪਾਠੀ ਸਿੰਘ ਜਿਹੜੇ ਪਾਠ ਕਰ ਰਹੇ ਨੇ। ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜਿਸ ਦਾਤੇ ਦੀ ਗੋਦ 'ਚ ਤੁਸੀਂ ਬਹਿੰਦੇ ਹੋ, ਕਿਸੇ ਗੱਲ ਦੀ ਕਮੀ ਨਹੀਂ ਰਹਿਣ ਦਿੰਦਾ। ਮਾਇਆ ਨੂੰ ਮੁੱਖ ਨਾ ਰੱਖੀਏ, ਗੁਰੂ ਦੀ ਮਰਜ਼ਾਦਾ ਨੂੰ ਮੁੱਖ ਰੱਖਾਂਗੇ, ਸਾਡੇ ਬੱਚੇ ਵੀ ਮਰਜ਼ਾਦਾ ਨੂੰ ਮੁੱਖ ਰੱਖਣਗੇ। ਜਦੋਂ ਇਸ ਪਿੰਡ ਵਿੱਚ ਆਏ ਆ, ਉਹ ਪਿੰਡ ਵਿੱਚ ਤਾਂ ਸਾਨੂੰ ਆਉਣਾ ਪਿਆ ਕਿ ਇੱਥੇ ਇੱਕ ਜਲੰਧਰ ਦਾ ਰਹਿਣ ਵਾਲਾ ਹੈ,
ਕਿਸ਼ਨਗੜ੍ਹ ਦਾ।
ਕਿਸ਼ਨਗੜ੍ਹ ਦਾ, ਹਰਕਮਲ ਸਿੰਘ ਉਹਦਾ ਨਾਂ ਸੀ, ਸੁੱਖ ਹਰਕਮਲ ਸਿੰਘ।
ਹਰਕਮਲ ਸਿੰਘ।
ਉਹਨੇ ਸਤਿਗੁਰ ਦੀ ਤਾਬਿਆ ਤੇ ਬੈਠਿਆਂ ਬੈਠਿਆਂ ਨਾਲੇ ਤੇ ਬਾਣੀ ਪੜ੍ਹੀ ਗਿਆ ਤੇ ਨਾਲੇ ਛੋਲੇ ਚੱਬੀ ਗਿਆ ਤੇ ਨਾਲ ਹੀ ਮੁੱਛਾਂ ਨੂੰ ਹੱਥ ਲਾ ਕੇ ਸਤਿਗੁਰਾਂ ਨੂੰ, ਜਿਹੜੀ ਵੀਡੀਓ ਵਾਇਰਲ ਹੋਈ ਸਾਡੇ ਤੱਕ ਪਹੁੰਚੀ। ਅਸੀਂ ਇੱਥੇ ਆਏ ਸਾਂ ਤੇ ਗੁਰੂ ਘਰ ਦੀ ਜਿਹੜੀ ਕਮੇਟੀ ਹੈ ਉਹ ਵੀ ਅੰਮ੍ਰਿਤਧਾਰੀ ਨਹੀਂ। ਇੱਥੇ ਜਦੋਂ ਜਿਹੜੀ ਪੰਚਾਇਤ ਆਉਂਦੀ ਹੈ, ਉਹੀ ਗੁਰੂ ਘਰ ਦਾ ਪ੍ਰਬੰਧ ਸੰਭਾਲ ਲੈਂਦੀ ਹੈ। ਤੇ ਅਸੀਂ ਲਿਖਤੀ ਇਹਨਾਂ ਦੇ ਕੋਲੋਂ ਲਿਆ ਤੇ ਅਗਲੀ ਜਿਹੜੀ ਕਾਰਵਾਈ ਆ ਉਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੇਰੀ ਬੇਨਤੀ ਹੈ, ਜਿੱਥੋਂ ਦਾ ਇਸ ਵੇਲੇ ਜਥੇਦਾਰ ਜਿਹੜਾ ਭਾਈ ਕੁਲਦੀਪ ਸਿੰਘ ਗੜਗੱਜ ਨੇ, ਉਹ ਬਾਹਰ ਦੀਆਂ ਸਟੇਜਾਂ ਤੇ ਜਾ ਕੇ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ, ਚੰਗੀ ਗੱਲ, ਕਰਨਾ ਚਾਹੀਦਾ ਹੈ, ਪਰ ਉਹ ਇੱਧਰ ਜ਼ਰੂਰ ਧਿਆਨ ਦੇਣ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ ਵੱਲ ਤੇ ਗੁਰੂ ਘਰ ਦੇ ਪਾਠੀਆਂ ਵੱਲ। ਜੇ ਨਾ ਦਿੱਤਾ ਧਿਆਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਾਡੇ ਕੋਲੋਂ ਵੀਡੀਓ ਆ ਰਹੀਆਂ ਵਾਂ, ਉਹ ਬਹੁਤ ਖਤਰਨਾਕ ਬਣਦੀਆਂ ਜਾ ਰਹੀਆਂ ਨੇ, ਕਿਉਂਕਿ ਗੁਰੂ ਘਰ ਦੀ ਮਰਜ਼ਾਦਾ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਜਦੋਂ ਅਸੀਂ ਗੁਰੂ ਘਰ ਦੇ ਅੰਦਰ ਵੜੇ ਹਾਂ, ਐਂਟਰੀ ਕਰਦਿਆਂ ਹੀ ਇੱਕ ਕੋਈ ਇੱਥੇ ਡੇਰੇ ਦਾ ਜਿਹੜਾ ਸੇਵਾਦਾਰ ਸੀ ਉਹ ਮਰ ਗਿਆ ਹੈ। ਉਹਨੇ ਆਪਣੇ ਕਮਰੇ ਦੇ ਉੱਤੇ ਪਰੀਆਂ ਦੀਆਂ ਫੋਟੋਆਂ ਲਾਈਆਂ ਨੇ, ਉਹ ਲਾਗੇ ਕਰਕੇ ਦਿਖਾ ਦਿਓ। ਇਸ ਪ੍ਰਬੰਧਕ ਕਮੇਟੀ ਨੇ ਮੰਨਿਆ ਕਿ ਇਹ ਵੀ ਅਸੀਂ ਜਲਦੀ ਲਾਹ ਦੇਵਾਂਗੇ। ਦੂਸਰੀ ਬੇਨਤੀ ਇਹ ਆ ਕਿ ਅਸੀਂ ਹੁਣ ਸ੍ਰੀ ਅਕਾਲ ਤਖਤ ਸਾਹਿਬ ਸਾਰੀ ਰਿਪੋਰਟ ਤੇ ਜਿਹਨੇ ਗੁਰੂ ਦੀ ਤਾਬਿਆ ਵਿੱਚ ਬਹਿ ਕੇ ਮਰਯਾਦਾ ਦੀ ਉਲੰਘਣਾ ਜਾਂ ਮਹਾਰਾਜ ਸੱਚੇ ਪਾਤਸ਼ਾਹ ਚੱਲਦੀ ਬਾਣੀ ਦੀ ਬੇਅਦਬੀ ਕੀਤੀ ਹੈ, ਖੰਡਨ ਕੀਤਾ ਹੈ ਸ੍ਰੀ ਅਖੰਡ ਪਾਠ ਸਾਹਿਬ, ਉਹ ਬਰਦਾਸ਼ਤ ਕਰਨ ਤੋਂ ਬਾਹਰ ਹੀ ਹੈ। ਉਹ ਅਸੀਂ ਜਲਦੀ ਹੀ ਕਰਤਾਰਪੁਰ ਥਾਣੇ ਵਿੱਚ ਉਹਦੇ ਉੱਤੇ ਕਾਰਵਾਈ, ਹਾਂਜੀ, ਏਦਾਂ ਹੀ ਹੈ ਜੀ?
ਹਾਂਜੀ, ਹਾਂਜੀ।
ਤੇ ਭਾਈ ਪਾਰਸ ਸਿੰਘ ਜੀ ਜਿਹੜੇ ਆ, ਪਾਰਸ ਸਿੰਘ ਜੀ ਹਨ, ਉਹ ਵੀ ਆਪ ਜੀ ਨੂੰ ਦੱਸਣਗੇ ਕੀ ਕਰਨਾ ਚਾਹੀਦਾ ਹੈ ਤੇ ਕੀ ਹੋ ਰਿਹਾ ਇੱਥੇ। ਦੱਸ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੱਥੇ ਬਾਣੀ ਦਾ ਵੀ ਨਿਰਾਦਰ ਹੋਇਆ ਵਾ। ਪਾਠੀ ਸਿੰਘ ਵੱਲੋਂ ਜਿਹੜਾ ਉਹ ਸਿੰਘ ਹੀ ਜਿਹੜਾ ਰੋਲ ਲਾਉਣ ਆਇਆ ਸੀ, ਉਹਦੇ ਵੱਲੋਂ ਕੀਤਾ ਗਿਆ। ਤੇ ਇੱਕ ਹੋਰ ਵੱਡੀ ਗੱਲ ਆ, ਇਸ ਡੇਰੇ ਦੇ ਵਿੱਚ 19 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਆ, ਉਹ ਵੀ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਦੱਸਾਂਗੇ ਵੀ 19 ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਆ, ਇਹ ਲੜੀਵਾਰ ਪਾਠ ਕਰਾਉਂਦੇ ਆ ਇਕੱਠੇ ਇਕੱਠੇ ਹੀ, ਜਿਹੜੇ ਕਿ ਉਹ ਹੋਣੇ ਨਹੀਂ ਚਾਹੀਦੇ, ਮਰਿਆਦਾ ਨਹੀਂ ਕੋਈ ਵੀ ਇਹਨਾਂ ਦੀ ਹੈਗੀ। ਸੋ ਇਹ ਮਰਿਆਦਾ ਬਹਾਲ ਕਰਾਉਣੀ ਆ। ਸੋ ਬਾਕੀ ਬਾਬਾ ਜੀ ਨੇ ਜੋ ਵੀ ਆਪ ਜੀ ਨੂੰ ਕਿਹਾ ਵਾ ਵੀ ਭਾਈ ਗੜਗੱਜ ਸਿੰਘ ਜੀ ਜਥੇਦਾਰ ਜੀ ਇੱਧਰ ਧਿਆਨ ਦੇਣ, ਵੀ ਜੋ ਵੀ ਗੱਲ ਆ ਉਹਨੂੰ ਮੁੱਖ ਤੇ ਮੁੱਖ ਰੱਖਦਿਆਂ ਆ ਇਹ ਕਾਰਵਾਈ ਜ਼ਰੂਰ ਕਰਨ ਵੀ ਪਿੰਡਾਂ ਦੇ ਵਿੱਚ ਜਿਹੜੇ ਗੁਰੂ ਘਰ ਬਣੇ ਆ, ਉਹਨਾਂ ਦੇ ਕਮੇਟੀਆਂ ਜਿਹੜੀਆਂ, ਜੋ ਵੀ ਪੰਚਾਇਤੀ ਹੈ ਜਾਂ ਮੈਂਬਰੀ ਕਮੇਟੀ ਆ, ਉਹ ਅੰਮ੍ਰਿਤਧਾਰੀ ਬਣਨ। ਸ਼ਹਿਰ 'ਚ ਵੀ ਜਿੰਨੇ ਗੁਰਦੁਆਰੇ ਆ, ਉਹਨਾਂ ਦੇ ਕਮੇਟੀਆਂ ਜਿਹੜੀਆਂ ਉਹ ਅੰਮ੍ਰਿਤਧਾਰੀ ਬਣਨ। ਇਹ ਅੰਮ੍ਰਿਤਧਾਰੀ ਆਪ ਤੇ ਹੈਗੇ ਨਹੀਂ, ਜਿਹੜਾ ਆਪ ਹੀ ਨਹੀਂ ਅੰਮ੍ਰਿਤਧਾਰੀ, ਉਹਨੇ ਮਰਿਆਦਾ ਕੀ ਕਾਇਮ ਕਰਨੀ ਹੈ? ਸੋ ਸੰਗਤਾਂ ਨੂੰ ਵੀ ਬੇਨਤੀ ਆ ਕਿ ਆਪਣੇ ਪਿੰਡਾਂ ਪਿੰਡਾਂ ਦੇ ਵਿੱਚ ਧਿਆਨ ਰੱਖੋ, ਜਿੱਥੇ ਗੁਰੂ ਘਰ ਦੀਆਂ ਕਮੇਟੀਆਂ ਅੰਮ੍ਰਿਤਧਾਰੀ ਨਹੀਂ ਆ, ਇਹ ਵੀ ਉਪਰਾਲਾ ਕਰੋ। ਸੋ ਬਾਕੀ ਬਾਬਾ ਜੀ ਨੇ ਤੁਹਾਨੂੰ ਜੋ ਦੱਸਿਆ ਵਾ, ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ।
ਸੰਗਤ ਜੀ, ਬੇਨਤੀ ਹੈ ਕਿ ਇਸ ਗੁਰੂ ਘਰ ਦੇ ਜਿਹੜੇ ਫੈਸਲੇ ਹਨ, ਸਿੰਘ ਤੇ ਚੱਲ ਕੇ ਆਏ ਨੇ ਤੇ ਕਮੇਟੀਆਂ ਜਿਹੜੀਆਂ ਵਾ ਇੱਥੋਂ ਦੇ ਗੁਰਮੁਖ ਪਿਆਰੇ, ਉਹਨਾਂ ਸਾਰਿਆਂ ਨੇ ਮਾਫੀਆਂ ਮੰਗੀਆਂ ਨੇ। ਪਰ ਬੇਨਤੀ ਇਹ ਆ ਕਿ ਹੁਣ ਅਸੀਂ ਇਹਦੀ ਐਪਲੀਕੇਸ਼ਨ ਭਾਈ ਮਨਦੀਪ ਸਿੰਘ ਜੀ ਸ਼ਹਿਰ ਵਾਲੇ, ਇਹਨਾਂ ਦੀ ਡਿਊਟੀ ਲਾਤੀ ਹੈ ਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਭਾਵੇਂ ਕੱਲ੍ਹ ਨੂੰ ਦੇ ਕੇ ਆਉਣ ਤੇ ਕੱਲ੍ਹ ਦੇ ਕੇ ਤੇ ਜਿਹੜੀ ਇੱਥੋਂ ਦੀ, ਕਿਉਂਕਿ ਵੇਖੋ ਪੰਚਾਇਤ ਦਾ ਕੰਮ ਆ ਪਿੰਡਾਂ ਦੀਆਂ ਨਾਲੀਆਂ ਜਾਂ ਪਿੰਡਾਂ ਦਾ ਕਾਰਜ ਕਰਨਾ, ਚੰਗੀ ਗੱਲ ਹੈ, ਬਣਾਉਣੀ ਬਣਦੀਆਂ ਆਈਆਂ ਨੇ ਲੰਮੇ ਸਮੇਂ ਤੋਂ, ਪਰ ਗੁਰੂ ਘਰ ਦਾ ਪ੍ਰਬੰਧ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਹੋਣੀ ਚਾਹੀਦੀ ਹੈ। ਇੱਥੇ ਵੀ ਦੋ ਪਾਰਟੀਆਂ ਨੇ, ਮੈਂ ਇਸ ਗੁਰੂ ਦੀ ਹਜ਼ੂਰੀ 'ਚ ਬੇਨਤੀ ਕੀਤੀ ਹੈ ਕਿ ਨਾ ਪਾਰਟੀਆਂ ਤੋਂ ਉੱਠ ਕੇ ਸੇਵਾ ਕਰੋ ਤੇ ਪਿੰਡ ਦਾ ਹੋਰ ਉੱਚਾ ਸੁੱਚਾ ਜਿਹੜਾ ਨੇਕ ਜੀਵਨ ਬਣ ਜਾਵੇ, ਉੱਚਾ ਨਾਂ ਹੋ ਜਾਵੇ। ਤੇ ਜਿਹੜੀ ਇੱਥੇ ਮਨਮਤ ਵਾਲੀਆਂ ਚੀਜ਼ਾਂ ਉਹ ਤੁਹਾਨੂੰ ਦਿਖਾ ਦਿੱਤੀਆਂ, ਪਰੀਆਂ ਲਾਈਆਂ ਸਨ ਕਿ ਸਾਧ ਨੇ, ਇਹ ਤੇ ਕਹਿ ਨਹੀਂ ਸਕੇ। ਇਸ ਜਥੇਬੰਦੀ ਨੇ ਲਿਖਤੀ ਲੈ ਲਿਆ, ਉਹ ਆਂਹਦੇ ਕਿ ਅਸੀਂ ਇਹਨੂੰ ਅੱਜ ਭਲਕੇ ਢਾਹ ਦੇਵਾਂਗੇ, ਜੇ ਨਾ ਢਾਇਆ ਤੇ ਫਿਰ ਜਥੇਬੰਦੀ ਜ਼ਰੂਰ ਆਣ ਕੇ ਢਾਵੇਗੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।